ਦਿਖਾਈ ਕਰਕੇ ਗੋਲ ਗੱਪੇ ਟਾਈਮ। ਜਦੋਂ ਦੇ ਅਸੀਂ ਆਏ ਆ, ਖਾਣ ਤੇ ਹੀ ਜ਼ੋਰ ਹੈ।
ਸਾਰੀਆਂ ਉਹ ਵਾਲੀਆਂ ਚੀਜ਼ਾਂ ਮਿਲਦਾ ਜਿਹੜੇ ਤੁਹਾਨੂੰ ਐ ਸੀਗਾ ਵੀ ਮੈਂ ਟਰਾਈ ਕਰਨੀ ਆ ਨਾ, ਜਿਵੇਂ ਟੈਕੋ ਸੀਗਾ, ਉਹ ਵੀ ਖਾਣ ਨੂੰ
ਹਾਂ ਹਾਂ, ਮੈਂ ਥੋੜੇ ਦਿਨ ਪਹਿਲਾਂ ਹੀ ਕਹਿ ਰਿਹਾ ਸੀ ਨਾ।
ਹਾਂ, ਤੁਸੀਂ ਕਹਿ ਰਹੇ ਸੀਗੇ ਇਹ ਤਾਂ ਮੇਰੇ ਫੇਵਰੇਟ ਹੈ, ਜਦ ਦੀ ਮੈਂ ਉਰੇ ਆਈ ਹਾਂ ਉਦੋਂ ਦੇ ਮੈਨੂੰ ਇਹ ਗੋਲ ਗੱਪੇ ਗੋਲ ਗੱਪੇ।
ਤੇ ਰੱਬ ਸੁਣਨ ਲੱਗ ਜਾਂਦਾ।
ਸੁਣਨ ਲੱਗ ਜਾਂਦਾ।
ਸੁਣਨ ਲੱਗ ਜਾਂਦਾ।
ਇਹੀ ਮੈਂ ਗੱਲ ਉਹ ਹੁਣੀ ਮੈਂ ਅੰਦਰ ਕਰਕੇ ਆਇਆ, ਮੈਂ ਕਿਹਾ ਜਿੱਦਣ ਦਾ ਮੈਂ ਇੱਥੇ ਆਇਆ, ਮੇਰੇ ਪਹਿਲੇ ਦਿਨ ਦੀ ਇੱਛਾ ਸੀ ਵੀ ਇੱਥੇ ਫਾਰਮ ਹਾਊਸ 'ਚ ਸਟੇ ਕਰਨਾ, ਵੀ ਕਿਤੇ ਕਿਸੇ ਫਾਰਮ ਹਾਊਸ 'ਚ ਸ- ਮੇਰੇ ਸੁਣਨ ਲੱਗ ਗਿਆ, ਐਂ ਕਹਿ ਸਕਦੇ ਹਾਂ ਵੀ ਆਪਣੇ ਮਨ 'ਚ ਜੋ ਵਿਚਾਰ ਆਉਂਦਾ ਬੰਦਾ ਉਹ ਬਾਅਦ 'ਚ ਕਰ ਹੀ ਲੈਂਦਾ ਨਾ, ਉਹ ਗੱਲ ਹੋ- ਜਾਂ ਐਂ ਕਹਿ ਸਕਦੇ।
ਰੱਬ ਸੁਣਨ ਲੱਗ ਗਿਆ ਫਿਰ ਇਹਨਾਂ ਦਾ। ਕਨੈਕਸ਼ਨ ਹੁੰਦਾ ਹੈ ਕੁਛ ਨਾ ਕੁਛ
ਹਾਂ ਹਾਂਜੀ
ਲਿਖਿਆ ਹੁੰਦਾ ਹੈ ਨਾ ਜਿੱਥੇ ਤੁਸੀਂ ਦਾਣਾ ਪਾਣੀ।
ਹਾਂਜੀ। ਲੈ ਸੂਟ ਦਿਖਾ ਦੇ ਤੂੰ ਉੱਠ ਕੇ ਹੁਣ।
ਸਾਰੇ ਹੁਣ ਐ ਪੂਰੀ ਪੰਜਾਬ ਵਾਲੇ ਲੁੱਕ ਚ ਆਏ ਹੋਏ ਆ, ਕੁੜਤਾ ਪਜਾਮਾ।
ਹਾਂ
ਸਾਨੂੰ ਛੱਡ ਕੇ
ਨਹੀਂ, ਉਹ ਥੋੜੀ ਦੇਰ ਚ ਤੁਸੀਂ ਵੀ ਰੈਡੀ ਹੋ ਜਿਓ।
ਮੈਂ ਕਿਹਾ ਫਾਰਮ ਹਾਊਸ ਤੇ ਆਏ ਆ ਤਾਂ ਫਿਰ ਪੰਜਾਬੀ ਲੁੱਕ ਚਾਹੀਦੀ ਹੈ।
ਬਣਦੀ ਵੀ ਹੈ। ਤੇ ਮੌਸਮ ਵੀ ਬਹੁਤ ਵਧੀਆ ਹੈ,
ਹਾਂਜੀ,
ਨਾਈਸ ਆ।
ਦੇਖ ਲਓ ਅਸੀਂ ਧੁੱਪੇ ਅੱਗ ਬਾਲ ਕੇ ਬੈਠੇ ਆ।
ਹੂੰ
ਵਧੀਆ
ਛੇਤੀ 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 ਫਿਨਿਸ਼ ਹੋ ਜਾਣਗੇ ਸਾਰੇ। ਦੇ ਦੋ। ਨਾ ਪੁੱਤ।
ਉਹਦਾ ਕ੍ਰੈਡਿਟ ਤਾਂ ਲੈ ਲੈਣਾ ਸੀ।
ਉਹ ਸੁੱਟਤਾ ਨਾ ਵਿੱਚ ਕਿਆ
ਹਾਂ, ਐਵੇਂ ਹੀ ਦੱਸ ਦੇਣਾ ਸੀ।
ਹਾਂ, ਬਹੁਤ ਬਹੁਤ ਮਿਹਨਤ ਲੱਗੀ।
ਹਾਂ, ਇਹ ਸਮਾਨ
ਫੜਨ
ਇਹ
ਮਸਾਂ ਚੁਣ ਚੁਣ ਕੇ
ਉਹ ਤੇ ਇਦਾਂ ਨਾ ਕਰ,
ਸਮਾਨ ਇਹ ਆਰਗੈਨਿਕ ਫਾਰਮ
ਲਿਆਂਦਾ, ਲੱਭ ਲੱਭ
ਹੁਣ ਨਹੀਂ ਸੁੱਟਣਾ। ਓਕੇ
ਤੋਂ ਆਪਾਂ
ਤੋੜ ਕੇ
ਏਦਾਂ
ਲਿਆਂਦਾ ਪੁਦੀਨਾ, ਧਨੀਆ, ਮਿਰਚਾਂ।
ਲਿਆਂਦਾ,
ਨਹੀਂ, ਸ਼ੈਫ ਸ਼ੈਫ ਤਾਂ ਤੁਸੀਂ ਵਧੀਆ।
ਤਾਂ ਕਿਤੇ ਜਾ ਕੇ ਬਣਿਆ ਇਹ।
ਮੈਂ ਤਾਂ ਹੀ ਤਾਂ ਕੈਫੇ ਖੋਲਣਾ।
ਆਰ ਮੈਨੇ ਇੱਥੇ ਵੀਰ
ਸਹੀ ਗੱਲ ਆ, ਉਹ 'ਚ ਆ ਵੀ ਰੱਖ ਲਏ।
ਕਰੋ।
ਹੋਰ
ਕੈਫਿਆਂ 'ਚ ਵੈਸੇ ਗੋਲ ਗੱਪੇ ਨਹੀਂ।
ਨਹੀਂ, ਕਿਸੇ ਦਾ ਮੂਡ ਹੁੰਦਾ ਕਈ ਵਾਰੀ।
ਗੋਲ ਗੱਪੇ ਸਵਾਦ ਹੈ।
ਗੋਰਿਆਂ ਦਾ ਤਾਂ ਹੀ ਬ੍ਰੇਕਫਾਸਟ ਹੁੰਦਾ ਹੋਣਾ,
ਪੈਨਕੇਕਸ, ਆਮਲੇਟ, ਬੇਕਨ,
ਪੈਨ ਕੇ। ਹੂੰ ਹੂੰ ਉਹਦੇ ਮੈਪਲ ਸਿਰਪ ਪਾਇਆ ਹੋਇਆ ਇਹਦੇ।
ਮੇਪਲ syrup,
ਹੂੰ।
ਆਪਣੇ ਸਵੇਰੇ ਸਵੇਰੇ ਤੜਕੇ ਲੱਗਣੇ ਸ਼ੁਰੂ ਹੋ ਜਾਂਦੇ।
ਪੂੜਾ ਹੀ ਹੁੰਦਾ ਇੱਕ ਤਰ੍ਹਾਂ ਦਾ ਇਹ, ਹਨਾ?
ਪੂੜਾ ਚਿੱਲਾ ਚਿੱਲਾ।
ਪੂੜਾ ਹੀ ਹੈ, ਚੀਲਾ। ਹਾਂ, ਚੀਲਾ।
ਚੀਲਾ, ਹਾਂ।
ਪਰੌਂਠੇ ਆ
ਹੂੰ
ਹੂੰ।
ਗੋਰਿਆਂ ਦੇ।
ਗੋਰਿਆਂ ਦਾ ਪਰਾਂਠਾ ਸਵਾਦ ਆ। ਉਸ ਤਾਂ ਗੋਰਿਆਂ ਵਾਲਾ ਹੀ ਉਹ ਕਲਚਰ ਕੀਤਾ ਹੋਇਆ, ਗੋਰਿਆਂ ਦੇ ਪਿੰਡ ਚ ਆ ਗਏ।
ਕਹਿੰਦੇ ਜਿੱਥੇ ਰਹਿਣ ਲੱਗ ਜਾਓ ਉੱਥੇ ਹੀ ਉੱਥੋਂ ਦੀ ਬਣ ਜਾਓ।
ਹਾਂ ਹਾਂ, ਬੈਟ ਫੜਾ ਦੇ ਫਿਰ।
ਧਿਆਨ ਨਾਲ ਤੋੜ ਨਾ ਦਿਓ ਪੀਂਘ ਨੂੰ। ਛੱਤ ਗੁੰਨ ਪਾਪਾ ਦੀ ਗੋਦੀ 'ਚ ਬੈਠ ਜਾ।
ਲੈਣੀ ਆ ਵੀ ਲੈਣਾ ਝੂਲਾ?
ਪੀਂਘ ਲੈਣੀ ਹੈ ਪੀਂਘ?
ਤੂਤ ਦੀ ਛਾਂ ਕਿ ਮੈਪਲ ਦੀ ਛਾਂ?
ਮੇਪਲ ਦੀ ਛਾਂ ਕੈਨੇਡਾ ਦੇ ਵਿੱਚ ਹੈ।
ਮੇਪਲ ਦੀ ਛਾਂ ਬਹਿ ਕੇ।
ਫਿਰ ਆ ਰਹੀ ਹੈ ਤੁਹਾਨੂੰ ਪੂਰੀ ਫੀਲਿੰਗ ਹੈ।
ਹੂੰ ਪਿੰਡ ਵਾਲੀ।
ਹਾਂ, ਬਿਲਕੁਲ ਆ ਰਹੀ ਹੈ। ਮੋਟਰ ਹੀ ਲੱਗ ਰਹੀ ਸਾਨੂੰ ਤਾਂ ਸਾਡੀ ਇਹ।
ਅਸੀਂ ਜੀ ਕੈਨੇਡਾ ਦੇ ਵਿੱਚ ਹੀ ਪੰਜਾਬ ਵਸਾਇਆ ਹੋਇਆ ਹੈ।
ਹੂੰ।
ਪੰਜਾਬ ਹੁਣ ਜਾ ਨਹੀਂ ਹੁੰਦਾ,
ਇੱਥੇ ਹੀ ਵੀਲ ਬਣਾ ਲਈ ਉਹਦੀ।
ਉੱਥੇ ਹੀ ਪੰਜਾਬ ਬਣਾ ਲਿਆ। ਵੇ ਤੂਤ ਵੀ ਹੁਣ ਉੱਥੇ ਕਿੱਥੇ ਰਹਿ ਗਏ ਪੰਜਾਬ 'ਚ, ਉੱਥੇ ਨਹੀਂ ਹੈਗੇ।
ਹੂੰ
ਪਹਿਲਾਂ ਤਾਂ ਆਮ ਘਰਾਂ 'ਚ ਹੁੰਦਾ ਸੀਗਾ ਤੂਤ, ਗਰਮੀਆਂ 'ਚ ਬੈਠਣ ਨੂੰ।
ਹੂੰ
ਇੱਥੇ ਦਾ ਮੇਨ ਦਰਖਤ ਇਹੀ ਹੈ ਨਾ, ਮੈਪਲ ਹੈ।
ਮੇਪਲ ਆ, ਆ ਵੀ ਮੇਪਲ ਆ।
ਮੈਪਲ ਟਰੀ। ਹੂੰ ਹੂੰ ਕਾਫੀ ਲੱਗੇ ਹੋਏ ਨੇ ਇੱਥੇ ਮੈਪਲ ਤਾਂ।
ਹੂੰ ਤੇ ਇਹ ਤੋਂ ਇਲਾਵਾ ਹੋਰ ਕਿਹੜੇ ਲੱਗੇ ਹੋਏ ਨੇ ਉਰੇ?
ਇੱਥੇ ਆਪਣੇ ਸਾਰੇ ਪ੍ਰਾਪਰਟੀ ਮੇਪਲ ਆ। ਇਹ ਸੀਡਰ ਆ ਆ ਜਿਹੜੀ ਆ,
ਅੱਛਾ, ਇਹ ਵਾਲਾ।
ਪਰ ਮੋਸਟਲੀ ਮੇਪਲ ਆ। ਮੇਪਲ ਦਾ ਇਹ ਹੁੰਦਾ ਆ ਕਿਉਂਕਿ ਇਹ ਚੋਂ ਮੇਪਲ ਨਿਕਲਦਾ ਸੀਜ਼ਨ ਦੇ ਵਿੱਚ, ਇਸ ਕਰਕੇ ਉਹ ਪਹਿਲਾਂ ਲਾਉਂਦੇ ਹੁੰਦੇ ਸੀਗੇ।
ਹੂੰ ਉਰੇ ਦਾ ਫਿਰ ਇਹ ਇਹ ਜਿਹੜਾ ਸਿਰਪ ਹੈ ਮੇਪਲ ਵਾਲਾ, ਆਪਦਾ ਹੀ ਹੁੰਦਾ ਹੋਣਾ, ਕਈਆਂ ਦਾ ਘਰ ਦਾ ਹੀ ਹੁੰਦਾ ਹੋਣਾ।
ਹਾਂਜੀ ਹਾਂਜੀ ਹਾਂਜੀ। ਪਿੰਡਾਂ 'ਚ ਹੀ ਕਰਦੇ ਆ, ਜਿਵੇਂ ਇੱਕ ਜਣੇ ਦੀ ਡਿਊਟੀ ਲੱਗੀ ਹੋਈ ਆ ਨਾ ਸਾਹਮਣੇ ਵਾਲੇ ਦੀ, ਉਹਨੇ ਆ ਕੇ ਇੱਥੇ ਬਾਲਟੀ ਲਾ ਦੇਣੀ ਆ ਸੀਜ਼ਨ ਦੇ ਵਿੱਚ।
ਹਾਂਜੀ। ਅੱਛਾ,
ਉਹਨੇ ਫਿਰ ਜਿਹੜਾ ਵੀ ਇਕੱਠਾ ਹੋਇਆ ਇਹ ਸਾਰਿਆਂ ਨੂੰ ਇੱਕ ਇੱਕ ਜਿਵੇਂ ਦੇ ਦੇਣੀ ਆ, ਬੋਤਲ ਦੇ ਦੇਣੀ ਆ।
ਦੇ ਦੇਣੀ ਹੈ। ਅੱਛਾ, ਬਾਕੀ ਆਪ ਵੇਚ ਲੈਣੀ।
ਹਾਂਜੀ, ਨਹੀਂ ਆਪ ਆਪਣੇ ਕੋਲ ਹੀ ਰੱਖਣੀ ਆ।
ਅੱਛਾ।
ਹਾਂਜੀ, ਫੈਮਲੀਆਂ 'ਚ ਚਲੇ ਜਾਂਦਾ ਨਾ ਫਿਰ ਗਾਂਹ ਦੀ ਗਾਂਹ ਦਿੱਤਾ ਬਹੁਤ ਕੁਛ ਹੈ ਨਾ।
ਹੂੰ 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 ਨਾ ਐਵੇਂ ਤਾਂ ਉੱਥੇ ਇੰਡੀਆ ਵਾਲਿਆਂ ਨੂੰ ਇੰਡੀਆ 'ਚ ਵੀ ਕਹਿੰਦਾ ਜਿਹਨਾਂ ਨੂੰ ਮਿਲਦਾ ਝੰਡਾ ਨਹੀਂ ਲਾਉਂਦੇ, ਪਰ ਇੱਥੇ ਇਹਦੇ ਝੰਡੇ ਦੀ ਵੈਲਿਊ ਹੈਗੀ।
ਹਾਂਜੀ ਹਾਂਜੀ। ਇੱਥੇ ਵੈਲਿਊ ਹੈਗੀ, ਤੁਸੀਂ ਕਿਸੇ ਵੀ ਚਲੇ ਜਾਓਗੇ ਨਾ ਇੱਥੇ ਪਿੰਡ, ਸਪੈਸ਼ਲੀ ਪਿੰਡਾਂ ਦੇ ਵਿੱਚ, ਉੱਥੇ ਇਹ ਹੈਗੀ ਜਿਵੇਂ ਉਹਦੇ ਸਾਹਮਣੇ ਵੀ ਲਾਇਆ ਹੋਇਆ, ਰਾਈਟ, ਸਾਰੇ ਉੱਧਰ ਵੀ ਜਿੱਦਾਂ ਆਪਾਂ ਗਏ ਸੀਗੇ ਫਾਰਮ 'ਚ, ਉੱਥੇ ਵੀ ਲਾਇਆ ਹੋਇਆ ਉਹਨਾਂ ਨੇ, ਹਨਾ।
ਹਾਂ ਹਾਂ ਇਹਦੇ ਇੱਥੇ। ਹੂੰ ਹਾਂ ਹਾਂ, ਸਾਰੇ ਕਿਤੇ ਦਿਖਦਾ ਝੰਡਾ ਲੱਗਿਆ ਹੋਇਆ। ਹੂੰ ਹੂੰ
ਵੈਲਿਊਜ਼ ਨੇ ਹਨਾ ਕੈਨੇਡਾ ਦੀਆਂ,
ਹੂੰ
ਰਿਸਪੈਕਟ ਆ, ਰਾਈਟ।
ਹੂੰ
ਬਾਕੀ ਛੇ ਮਹੀਨੇ ਹੀ ਹੁੰਦੇ ਆ ਇੱਥੇ,
ਹੂੰ
ਆਹੀ ਆ ਸਮਰ ਆ, ਰਾਈਟ।
ਇੱਥੇ ਆਉਣ ਦਾ ਉਹ ਸਰਦੀਆਂ ਦੇ ਟਾਈਮ 'ਚ ਫਿਰ ਤੁਸੀਂ ਆਉਣਾ ਬੰਦ ਕਰ ਦਿੰਦੇ।
ਸਰਦੀਆਂ ਦੇ ਵਿੱਚ ਅਸੀਂ ਬੰਦ ਕਰ ਦਿੰਦੇ।
ਹੂੰ ਇੱਥੇ ਬਰਫ਼ ਹੀ ਬਰਫ਼ ਹੁੰਦੀ ਹੋਣੀ, ਉਹਦਾ ਚਿੱਟਾ ਚਿੱਟਾ ਹੋ ਜਾਂਦਾ ਹੋਣਾ ਨਾ।
ਹਾਂਜੀ ਹਾਂਜੀ, ਬਿਲਕੁਲ ਵਾਈਟ।
ਥੋੜ੍ਹੀ ਥੋੜ੍ਹੀ ਹਰੀ ਮਿਰਚ ਵੀ ਆ ਗਈ ਹੈ ਨਾ ਵਿੱਚ,
ਹੂੰ, ਵਧੀਆ ਬਣਿਆ ਹੋਇਆ, ਹੈਲਦੀ ਵੀ ਹੈ।
ਹੈਲਦੀ ਵੀ ਹੈ,
ਹਾਂਜੀ ਹਾਂ, ਬਿਲਕੁਲ।
ਤੁਹਾਡੇ ਇੱਕ ਤਰ੍ਹਾਂ ਦੀ ਥੈਰੇਪੀ ਹੁੰਦੀ ਹੈ ਇੱਥੇ ਆ ਕੇ, ਹਨਾ?
ਥੈਰੇਪੀ ਹੈ ਜੀ। ਹਾਂਜੀ ਹਾਂਜੀ, ਰੀਕ੍ਰੀਏਟ ਹੀ ਆਪਣੇ ਆਪ ਨੂੰ ਤੁਸੀਂ
ਹਾਂਜੀ ਹਾਂ।
ਹੂੰ
ਕਰਦੇ ਆ ਨਾ ਆ ਕੇ।
ਤੂੰ ਪਲੀਜ਼ ਸੱਤ ਜੋ।
ਕੋਈ ਵੀ ਚੀਜ਼ ਹੈ ਤੇ ਹੈਂਡਸ ਨਾਲ ਹੀ ਕੰਮ ਕਰਨਾ ਸਾਰਾ, ਹਨਾ, ਕੰਮ
ਹੂੰ
ਮੈਂ ਦੇ ਰਹੀ, ਮੰਮਾ ਦਊਗੀ, ਮੰਮਾ ਇੱਕ ਮਿੰਟ।
ਹੱਥ ਨਾਲ ਕੰਮ।
ਨਾਲੇ ਤੁਹਾਨੂੰ ਭਾਜੀ ਦੇ ਕਾਰੀਗਰੀ ਦਿਖਾਉਣੀ ਆ, ਪੁਰਾਣੇ ਵਾਲੀ ਕਾਰੀਗਰੀ ਵੀ ਦਿਖਾਉਣੀ ਆ ਜਿਹੜੀ ਸਭ ਬਹੁਤ ਪਾਸਟ ਵਾਲੀ,
ਕੁਛ ਨਹੀਂ ਨਹੀਂ, ਪੁਰਾਣੀ ਵਾਲੀ ਨਹੀਂ। ਤੁਸੀਂ ਇਦਾਂ ਹੀ ਕਰਦੇ, ਉੱਥੋਂ ਲੈ ਕੇ ਇੱਥੇ ਤੱਕ ਜਾਂਦੇ।
ਉਦੋਂ ਦੀ ਇੱਥੇ ਤੱਕ ਦੀ ਜਰਨੀ। ਕੁਲਵਿੰਦਰ ਢਿੱਲੋਂ ਹੋਰਾਂ ਦੇ ਟਾਈਮ ਦੇ ਗਾਣੇ ਵਾਲੇ ਵੀਡੀਓ ਚ ਆਉਂਦੇ ਹੁੰਦੇ ਸੀ ਮਾਡਲ।
ਤੁਹਾਨੂੰ ਮਤਲਬ ਪਹਿਲਾਂ ਕੋਈ ਕ੍ਰੀਏਟਿਵ ਬੰਦਾ ਮਿਲ।
ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ ਗਾਣਾ ਤੁਸੀਂ ਸੁਣਿਆ ਹੋਣਾ, ਉਹਨਾਂ ਦੀ ਵੀਡੀਓ ਚ ਭਾਜੀ ਵਿਲਨ ਸੀ।
ਬਸ ਉਹ ਕੁੰਡੀਆਂ ਦੇ ਸਿੰਗ ਹੀ ਆਪਾਂ ਫਸਾਈ ਜਾਂਦੇ।
ਉਦੋਂ ਦੇ ਕੁੰਡੀਆਂ ਦੇ ਸਿੰਗੇ ਫਸਾ ਰਹੇ ਆ।
ਨਹੀਂ, ਮੈਂ ਕਿਹਾ ਤੁਹਾਨੂੰ ਕਾਫੀ ਟਾਈਮ ਬਾਅਦ ਇੱਕ ਕ੍ਰੀਏਟਿਵ ਬੰਦੇ ਨਾਲ ਮਿਲਣ ਦਾ ਮੌਕਾ ਮਿਲਿਆ ਹੈ ਨਾ।
ਹਾਂ, ਮੈਂ ਇੱਕ ਗੱਲ ਦੇਖੀ ਆ ਵੀ ਉਹ ਉਦਾਂ ਦੀ ਐਨਰਜੀ ਅਟਰੈਕਟ ਕਰ ਲੈਂਦਾ ਬੰਦਾ, ਉਦਾਂ ਦੇ ਨਾਲ ਮਿਲ, ਉਦਾਂ ਦੇ ਹੀ ਬੰਦੇ ਮਿਲਦੇ ਆ।
ਸਾਨੂੰ ਮੌਕਾ ਮਿਲ ਹੰਡਰਡ ਪਰਸੈਂਟ, ਹੰਡਰਡ ਪਰਸੈਂਟ। ਸਾਨੂੰ ਹੁਣ ਲੱਗ ਹੀ ਨਹੀਂ ਰਿਹਾ ਜਿਵੇਂ ਆਪਾਂ ਪਹਿਲੀ ਵਾਰ ਮਿਲ ਰਹੇ ਹਾਂ, ਹਨਾ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਸਾਨੂੰ ਇਦਾਂ ਲੱਗਦਾ ਜਿਵੇਂ ਫੈਮਿਲੀ ਦੇ ਪਾਰਟੀ ਹੈ ਇੱਕ ਦਿਨ, ਹਨਾ।
ਹਾਂਜੀ
ਕਨੈਕਸ਼ਨ ਹੋਣਾ ਬਹੁਤ ਜ਼ਰੂਰੀ ਆ, ਤੁਸੀਂ ਕਨੈਕਟ ਕਰ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ। ਚਲੋ ਹੁਣ ਰੋਟੀ ਖਾ ਕੇ ਮਿਲਦੇ ਆ ਫਿਰ।
We're going downtown. We gotta go press button.
ਬਣਨੇ ਆਲੂ ਵਾਲੇ ਪਰਾਂਠੇ, ਤਾਂ ਥੋੜੀ ਜਗ੍ਹਾ ਬਣਾ ਕੇ ਰੱਖਿਓ ਆਪਣੇ ਢਿੱਡ 'ਚ, ਉਹੀ ਨਾ ਭਰ ਲਿਓ ਕਾਫੀ ਨਾਲ ਹੀ।
ਠੀਕ ਹੈ।
ਅੱਜ ਪੂਰੇ ਪਿੰਡ ਅੱਜ ਪੂਰੇ ਪਿੰਡ 'ਚ
ਅੱਛਾ, ਚੁੱਲ੍ਹੇ ਤੇ ਬਣਾਉਣੇ ਅੱਜ ਹੈ।
Mummy. Papa.
ਹੂੰ,
ਪੜੋਸੀਆਂ ਨੇ ਤਾਂ ਮੈਂ ਕਿਹਾ ਲਾਈਟ ਬੰਦ ਕਰਤੀ।
ਸੌਂ ਗਏ। ਹੂੰ।